ਸਵਾਲ ਤੁਹਾਡੇ ਤੇ ਵਲਟੋਹਾ ਸਾਹਿਬ ਇਹ ਆ ਕਿ ਤੁਸੀਂ ਸੰਤਾਂ ਦੀ ਫੋਟੋ ਲਾਉਨੇ ਹੋ, ਤੁਸੀਂ ਉਹਨਾਂ ਨੂੰ ਆਪਣੇ ਰਹਿਨੁਮਾ ਮੰਨਦੇ ਹੋ, ਪਰ ਕਹਿੰਦੇ ਜਦੋਂ ਉੱਥੇ ਦਰਬਾਰ ਸਾਹਿਬ ਨੂੰ ਫੌਜ ਨੇ ਘੇਰਾ ਪਾਇਆ ਸੀ ਤਾਂ ਤੁਸੀਂ ਹੱਥ ਖੜੇ ਕਰਕੇ ਤੇ ਆਤਮ ਸਮਰਪਣ ਕਰਕੇ ਜਾਂ ਸਰੈਂਡਰ ਕਰਕੇ ਉੱਥੋਂ ਨਿਕਲ ਗਏ ਸੀ। ਇਹ ਇਹ ਕੀ ਹੈ ਜੀ?
ਦੇਖੋ, ਇਹੀ ਬਦਕਿਸਮਤੀ ਹੈ। ਦੇਖੋ, ਸਾਡੇ ਤੇ ਇਤਿਹਾਸ ਲਿਖੇ ਪਏ ਆ, ਮੇਰੇ ਮੂੰਹੋਂ ਕਹਿਣ ਦੀ ਗੱਲ ਨਹੀਂ ਗੀ। ਬੜੀ ਮੇਰੀ ਜ਼ਿੰਦਗੀ ਦੇ ਕੁਝ ਹਿੱਸੇ ਜਿਹੜੇ ਨੇ, ਮਤਲਬ ਆਪਾਂ ਕਹਿ ਦਈਏ ਕਿ ਦਸ, ਪੰਦਰਾਂ, ਵੀਹ ਪਰਸੈਂਟ ਜਿਹੜਾ ਆ, ਜੂਨ ਉੱਨੀ ਸੌ ਪਚਾਸੀ ਇੰਡੀਆ ਟੂਡੇ ਮੈਗਜ਼ੀਨ ਹੁੰਦਾ ਸੀਗਾ
ਜੀ
ਔਰ ਹਿੰਦੁਸਤਾਨ ਦਾ ਸਭ ਤੋਂ ਮਸ਼ਹੂਰ ਮੈਗਜ਼ੀਨ ਸੀਗਾ
ਜੀ,
ਤੇ ਉਸ ਮੈਗਜ਼ੀਨ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਦੀਆਂ ਕਹਾਣੀਆਂ ਛਪੀਆਂ ਨੇ। ਹੋਰ ਕਈ ਜਿਹੜੇ ਰਾਈਟਰ ਨੇ, ਉਹਨਾਂ ਸਾਰਿਆਂ ਨੇ ਜਿਹੜਾ ਆ ਉਹ ਮੇਰੇ ਬਾਰੇ ਚਰਚੇ ਕੀਤੇ ਹੋਏ ਨੇ। ਇਹ ਪਤਾ ਨਹੀਂ ਕਿੱਥੋਂ ਉਹ ਕਿਹੜੀਆਂ ਸ਼ਕਤੀਆਂ ਨੇ, ਕਿਹੜੇ ਲੋਕ ਨੇ, ਕਿ ਪਤਾ ਨਹੀਂ ਕਿਹਦੀ ਫੋਟੋ ਹੈ, ਉਹ ਹੈਗੀ ਹੈ ਬਲੈਕ ਥੰਡਰ ਦੀ, ਜਿਹੜਾ ਉੱਨੀ ਸੌ ਅਠਾਸੀ 'ਚ ਹੋਇਆ। ਮੈਂ ਤਾਂ ਉਦੋਂ ਜੇਲ੍ਹ ਦੇ ਵਿੱਚ ਸੀਗਾ। ਅਸੀਂ ਫੜੇ ਗਏ, ਲੜਾਈ ਲੜੀ ਇੱਕ ਜੂਨ ਤੋਂ ਲੈ ਕੇ ਪੰਜ ਜੂਨ ਰਾਤ ਤੱਕ, ਔਰ ਦੁਪਹਿਰ ਬਾਅਦ ਸਾਡੇ ਕੋਲੇ ਅਸਲਾ ਬਹੁਤ ਘੱਟ ਰਹਿ ਜਾਂਦਾ ਹੈ। ਅਸੀਂ ਦੋ ਸਿੰਘ ਅਸਲਾ ਲੈਣ ਵਾਸਤੇ ਅਕਾਲ ਤਖਤ ਤੇ ਭੇਜਦੇ ਹਾਂ, ਕਿਉਂਕਿ ਅਸੀਂ ਜਿੱਧਰ ਪਾਣੀ ਵਾਲੀ ਟੈਂਕੀ ਹੈ, ਗੁਰੂ ਰਾਮਦਾਸ ਸਰਾਂ ਆ, ਇਸ ਸਾਈਡ ਤੇ ਸੀ ਅਸੀਂ। ਤੇ ਦੋ ਸਿੰਘ ਅਸੀਂ ਅਸਲਾ ਲੈਣ ਵਾਸਤੇ ਭੇਜਦੇ ਹਾਂ ਕਿ ਜਾਓ ਤੁਸੀਂ ਲੈ ਕੇ ਆਓ। ਵਿਚਾਰੇ ਮੁੜਦੇ ਹੀ ਨਹੀਂ, ਅਸਲਾ ਸਾਡਾ ਖਤਮ ਹੋ ਜਾਂਦਾ ਹੈ ਤੇ ਉੱਥੇ ਘੇਰਾ ਪੈ ਜਾਂਦਾ ਹੈ ਤੇ ਜਿਹੜੀ ਫੌਜ ਐਂਟਰ ਹੁੰਦੀ ਹੈ, ਉਸ ਪਾਸੇ ਐਂਟਰ ਹੁੰਦੀ ਕੁਦਰਤੀ, ਜਿੱਧਰ ਬੀਬੀਆਂ ਤੇ ਬੱਚੇ ਬੈਠੇ ਹੁੰਦੇ ਆ।
ਮਤਲਬ ਜਿਹੜੀ ਜਿਹੜੀ ਆਰਮਡ ਸਟਰਗਲ ਉੱਥੇ ਹੋਈ ਆ, ਹਥਿਆਰਬੰਦ ਲੜਾਈ ਹੋਈ ਆ, ਉਹਦੇ 'ਚ ਤੁਸੀਂ ਵੀ ਸ਼ਾਮਲ ਸੀ ਉਸ ਟਾਈਮ?
ਸ਼ਾਮ ਸ਼ਾਮਲ ਸਾਡੇ ਕੀ ਕੀ ਲੜਾਈ ਲੜੀ ਹੈ ਜੀ। ਪਾਣੀ ਵਾਲੀ ਟੈਂਕੀ ਦਾ ਮੋਰਚਾ ਇੱਥੇ ਹੁਣ ਕਈ ਉੱਠਦੇ ਆ ਕਿ ਇਹਨੂੰ ਕਦੀ ਕਿਸੇ ਨੂੰ ਚਾੜ੍ਹ ਦਿੰਦੇ, ਕਦੀ ਕਿਸੇ ਨੂੰ ਚਾੜ੍ਹ ਦਿੰਦੇ ਆ। ਉਹ ਵਿਰਸਾ ਸਿੰਘ ਵਲਟੋਹਾ ਸੀ, ਨਾਲ ਉਹਦੇ ਸਾਥੀ ਸੀ, ਕਮਾਂਡ ਮੇਰੇ ਕੋਲੇ ਸੀਗੀ। ਠੀਕ ਹੈ ਜੀ, ਮੇਰੇ ਕੋਲੇ ਉੱਥੇ ਐਲ ਐਮ ਜੀ ਸੀਗੀ ਔਰ ਜਿੰਨਾ ਚਿਰ ਸੀਗਾ ਓਨਾ ਚਿਰ ਸਿਰ ਨਹੀਂ ਪੁੱਟਣ ਦਿੱਤਾ, ਜਿੰਨਾ ਚਿਰ ਸਾਡੇ ਕੋਲੇ ਉੱਥੇ ਅਸਲਾ ਰਿਹਾ, ਪੂਰਾ ਰਿਹਾ ਹੈ। ਜਦ ਉਹ ਟੁੱਟ ਗਿਆ ਮੋਰਚਾ, ਫਿਰ ਉਸ ਤੋਂ ਬਾਅਦ ਦੂਸਰੇ ਮੋਰਚਿਆਂ 'ਚ ਵੀ ਆਏ ਹਾਂ, ਉੱਥੇ ਵੀ ਲੜਾਈ ਲੜਦੇ ਰਹੇ। ਜਦੋਂ ਅਸਲਾ ਖਤਮ ਹੋ ਗਿਆ, ਫੌਜ ਐਂਟਰ ਹੋ ਗਈ ਔਰ ਬੱਚੇ ਤੇ ਬੀਬੀਆਂ ਅੱਗੇ ਲਾ ਕੇ ਢਾਲ ਬਣਾ ਕੇ ਫੌਜ ਅੱਗੇ ਵੱਧਦੀ ਹੈ, ਤੁਹਾਡੇ ਕੋਲ ਹੈ ਕੱਖ ਨਹੀਂ, ਕਿ ਚਪੇੜਾਂ ਮਾਰ ਕੇ ਹੋ ਜਾਓਗੇ। ਫਿਰ ਵਿਰਸਾ ਸਿੰਘ ਵਲਟੋਹਾ ਉੱਥੇ ਇਕੱਲਾ ਫੜਿਆ ਗਿਆ, ਬਾਕੀਆਂ ਦੀ ਗੱਲ ਕਿਉਂ ਨਹੀਂ ਜੀ ਕਰਦੇ? ਹਾਂਜੀ, ਤਾਂ ਫਿਰ ਦੂਸਰੀ ਗੱਲ ਜਿਹੜੀ ਹੈ, ਪਤਾ ਨਹੀਂ ਕਿਹਦੀ ਫੋਟੋ ਚੱਕੀ ਫਿਰਦੇ ਆ, ਉਹ ਉੱਨੀ ਸੌ ਅਠਾਸੀ ਦੀ ਬਲੈਕ ਥੰਡਰ ਦੀ ਹੈ। ਪਰ ਇਹ ਜਿੰਨਾ ਮਰਜ਼ੀ ਤੁਸੀਂ ਗੱਲਾਂ ਕਰ ਲਓ।
ਤੁਸੀਂ ਤੁਸੀਂ ਪਿਛਲੇ ਦਿਨ ਹੀ ਕਿਹਾ ਵੀ ਕਿਹਦੇ ਪਿਓ ਨੇ ਵੇਖਿਆ ਵੀ ਮੈਂ ਹੱਥ ਖੜੇ ਕਰਕੇ ਆਇਆ। ਸੱਚੀ ਮੁੱਚੀ ਤੁਸੀਂ ਹੱਥ ਖੜੇ ਕਰਕੇ ਦਰਬਾਰ ਸਾਹਿਬ ਚੋਂ ਨਹੀਂ ਨਿਕਲੇ?
ਕਦੇ ਜ਼ਿੰਦਗੀ 'ਚ ਹੱਥ ਖੜੇ ਕੀਤੇ ਹੀ ਨਹੀਂ।
ਘੇਰਾ ਪੈ ਗਿਆ, ਫੜੇ ਗਏ, ਫੜ ਕੇ ਫੌਜੀ ਕੈਂਪਾਂ 'ਚ ਲੈ ਗਏ, ਜਿਸ ਤਰ੍ਹਾਂ ਬਾਕੀਆਂ ਨੂੰ ਲੈ ਗਏ। ਉੱਥੇ ਜਾ ਕੇ ਸ਼ਨਾਖਤ ਹੋ ਗਈ। ਹਾਂਜੀ, ਉੱਥੇ ਉਹਨਾਂ ਨੇ ਵੱਖਰਿਆਂ ਕਰ ਲਿਆ ਫੜ ਕੇ। ਫਿਰ ਜੋ ਕੁਝ ਬੀਤੀ ਉਹ ਲੰਬੀ ਕਹਾਣੀ ਹੈ।
ਫਿਰ ਇਹ ਗੱਲ ਕਿਵੇਂ ਬਣ ਗਈ ਵੀ ਵਿਰਸਾ ਸਿੰਘ ਵਲਟੋਹਾ ਦਰਬਾਰ ਸਾਹਿਬ ਤੋਂ ਹੱਥ ਖੜੇ ਕਰਕੇ ਬਾਹਰ ਨਿਕਲੇ ਆ?
ਚਲੋ, ਗੱਲ ਬਣਾਉਣ ਵਾਲਿਆਂ, ਕਿਉਂਕਿ ਜਿਹੜੇ ਮੇਰੇ ਵਰਗਿਆਂ ਦੇ ਰਾਜਨੀਤਿਕ ਵਿਰੋਧੀ ਜਿਹੜੇ ਬੈਠੇ ਹੈ, ਜਿਨ੍ਹਾਂ ਨੂੰ ਇਹੀ ਚੁੱਭਦਾ ਹੈ ਕਿ ਵਿਰਸਾ ਸਿੰਘ ਵਲਟੋਹਾ ਰਾਜਨੀਤੀ 'ਚ ਅੱਗੇ ਕਿਉਂ ਵੱਧ ਗਿਆ, ਤੇ ਬਖਸ਼ਦੇ ਕਿਹਨੂੰ ਹੈ? ਸੋਸ਼ਲ ਮੀਡੀਆ 'ਚ ਬਖਸ਼ਿਆ ਕਿਹਨੂੰ ਹੈ? ਜਾਂ ਤਾਂ ਹੋਵੇ ਨਾ ਕਿਸੇ ਨੂੰ ਬਖਸ਼ਿਆ ਹੈ। ਤੇ ਤੁਸੀਂ ਅੱਜ ਵੀ ਦੇਖੋ, ਇਲੈਕਸ਼ਨ ਇੱਥੇ ਛੱਬੀ ਉਮੀਦਵਾਰ ਲੜ ਰਹੇ ਹੈ, ਚਾਰ ਪੰਜ ਪ੍ਰਮੁੱਖ ਉਮੀਦਵਾਰ ਨੇ। ਹਾਂਜੀ, ਤੇ ਕੋਈ ਕਿਸੇ ਦੇ ਵਿਰੁੱਧ ਹੋਰ ਦੇ ਬੋਲਦਾ ਸੁਣਿਆ ਜੀ? ਕੱਲਾ ਵਿਰਸਾ ਸਿੰਘ ਵਲਟੋਹਾ ਹੀ। ਜੇ ਝਾੜੂ ਵਾਲੇ ਤੇ ਵਿਰਸਾ ਸਿੰਘ ਵਲਟੋਹਾ, ਜੇ ਕਾਂਗਰਸ ਵਾਲੇ ਵਿਰਸਾ ਸਿੰਘ ਵਲਟੋਹਾ, ਜੇ ਬੀਜੇਪੀ ਵਾਲੇ ਵਿਰਸਾ ਸਿੰਘ ਵਲਟੋਹਾ, ਜਿਹਦੀ ਤੁਸੀਂ ਗੱਲ ਕਰਦੇ ਜੇ ਉਹ ਵੀ ਵਿਰਸਾ ਸਿੰਘ ਵਲਟੋਹਾ। ਹਾਂਜੀ, ਤੇ ਵਿਰਸਾ ਸਿੰਘ ਵਲਟੋਹਾ ਤੇ ਕਿਉਂ ਡਰ ਲੱਗਦਾ? ਕਿਹੜੀ ਗੱਲੋਂ ਡਰ ਲੱਗਦਾ ਹੈ? ਇਹ ਕਿਉਂਕਿ ਵਿਰਸਾ ਸਿੰਘ ਵਲਟੋਹਾ ਨਾ ਤਾਂ ਕਿਸੇ ਤੋਂ ਝੱਕਣ ਵਾਲਾ ਹੈ, ਨਾ ਡਰਨ ਵਾਲਾ ਹੈ, ਨਾ ਦੱਬਣ ਵਾਲਾ ਹੈ। ਬਥੇਰਿਆਂ ਨੇ ਜ਼ੋਰ ਲਾ ਲਏ, ਵਿਰਸਾ ਸਿੰਘ ਵਲਟੋਹਾ ਵਿਧਾਨ ਸਭਾ 'ਚ ਵੀ ਗੱਜਦਾ ਰਿਹਾ ਹੈ, ਉੱਥੇ ਵੀ ਭੈੜੇ ਭੈੜੇ ਸ਼ਬਦ ਜਿਹੜੇ ਵਿਰਸਾ ਸਿੰਘ ਵਲਟੋਹਾ ਨੂੰ ਸੁਣਨ ਤੇ ਮਿਲਦੇ ਰਹੇ। ਇਹ ਕਹਿੰਦੇ ਕਿ ਵਿਰਸਾ ਸਿੰਘ ਵਲਟੋਹਾ ਹੱਥ ਖੜੇ ਕਰਕੇ ਆ ਗਿਆ। ਉੱਥੇ ਕਾਂਗਰਸੀ ਪੰਜਾਬ ਦੀ ਵਿਧਾਨ ਸਭਾ 'ਚ ਕਹਿੰਦੇ ਸੀਗੇ, ਵਿਰਸਾ ਸਿੰਘ ਵਲਟੋਹਾ ਤੂੰ ਅੱਤਵਾਦੀ ਹੈ। ਹਾਂਜੀ, ਤੇ ਜਿਹੜੇ ਵੱਡੇ ਵੱਡੇ ਮੈਗਜ਼ੀਨ ਆ, ਹਾਂਜੀ, ਜਾਂ ਜਿਹੜੀਆਂ ਏਜੰਸੀਆਂ ਨੇ ਦੇਸ਼ ਦੀਆਂ, ਉਹ ਕਹਿੰਦੇ ਅਸੀਂ ਵਿਰਸਾ ਸਿੰਘ ਵਲਟੋਹਾ ਹਿੱਟਮੈਨ ਆਫ ਭਿੰਡਰਾਂਵਾਲਾ ਹੈ। ਤੇ ਫਿਰ ਕਿਹਨੂੰ ਮੰਨੀਏ ਸੱਚ? ਅੱਜ ਵਾਲੇ।